ਓ ਯਾਰ, ਚਾਚਾ ਯਾਰ ਝਾੜੀਆਂ 'ਚ ਬੈਠਾ, ਕੀ ਗੱਲ ਹੋ ਗਈ? ਪੁੱਛਦਾ ਚਲੋ। ਕੀ ਹੋ ਗਿਆ ਚਾਚਾ, ਉਦਾਸ ਜਿਹਾ ਬੈਠਾ?
ਪੁੱਤ ਪੁੱਛ ਨਾ ਯਾਰ, ਮਨ ਦੁਖੀ ਹੋਇਆ ਪਿਆ ਯਾਰ।
ਕੀ ਹੋ ਗਿਆ ਚਾਚਾ?
ਬਸ ਯਾਰ, ਇੱਕ ਸੈਡ Song ਜਿਹਾ ਗਾਣਾ ਜੋੜਿਆ ਸੀਗਾ, ਜੇ ਪਸੰਦ ਆਊਗਾ ਗਾ ਕੇ ਦਿਖਾਵਾਂ। ਲੈ ਸੁਣ ਫਿਰ।
ਚਲੋ ਚਾਚਾ।
ਛੱਡ ਰਹਿਣ ਦੇ, ਦੇ ਨਾ ਦੁਆਵਾਂ ਨੂੰ, ਮੁੱਕ ਜਾਣ ਦੇ ਇਹਨਾਂ ਸਾਹਾਂ ਨੂੰ। ਮੈਂ ਜੀਹਤੇ ਵੀ ਵਿਸ਼ਵਾਸ ਕਰਾਂ, ਉਹੀ ਹੈ ਮੈਨੂੰ ਠੱਗਦਾ ਨੀ। ਨਾ ਫੋਕੇ ਫੈਕਟਰ ਮਾਰ ਮੈਨੂੰ, ਨਾ ਫੋਕੇ ਫੈਕਟਰ ਮਾਰ ਮੈਨੂੰ, ਕੋਈ ਮਤਲਬ ਮੈਥੋਂ ਲੱਗਦਾ ਨੀ। ਤੈਨੂੰ ਮਤਲਬ ਮੈਥੋਂ ਲੱਗਦਾ ਨੀ, ਹਾਏ ਮਤਲਬ ਮੈਥੋਂ ਲੱਗਦਾ ਨੀ, ਹਾਏ। ਤੂੰ ਨਕਲੀ ਹਾਸੇ ਹੱਸਦੀ ਸੀ, ਨਾ ਭੇਤ ਦਿਲਾਂ ਦਾ ਦੱਸਦੀ ਸੀ। ਮੈਂ ਉਹੀ ਹਾਂ Gaggi-Likhari ਨੀ, ਜਿਹਨੂੰ ਜਾਨ ਜਾਨ ਹਾਏ ਦੱਸਦੀ ਸੀ। ਹੁਣ ਤੇਰੀ ਸੁਣ ਕੇ ਬੇਵਫਾਈ ਨੂੰ, ਮੇਰਾ ਦਿਲ ਜਾ ਜਾਂਦਾ ਘਟਦਾ ਨੀ। ਨਾ ਫੋਕੇ ਫੈਕਟਰ ਮਾਰ ਮੈਨੂੰ, ਕੋਈ ਮਤਲਬ ਮੈਥੋਂ ਲੱਗਦਾ ਨੀ। ਤੈਨੂੰ ਮਤਲਬ ਮੈਥੋਂ ਲੱਗਦਾ ਨੀ, ਹਾਏ। ਤੂੰ ਨਕਲੀ ਹਾਸੇ ਹੱਸਦੀ ਸੀ, ਨਾ ਭੇਤ ਦਿਲਾਂ ਦਾ ਦੱਸਦੀ ਸੀ। ਮੈਂ ਉਹੀ ਹਾਂ Gaggi-Likhari ਨੀ, ਜਿਹਨੂੰ ਜਾਨ ਜਾਨ ਹਾਏ ਦੱਸਦੀ ਸੀ। ਆ ਸੁਣ ਕੇ ਦਰਦ ਕਹਾਣੀ ਨੂੰ, ਦਿਲ ਜਾਂਦਾ ਹੁਣ ਹਾਏ ਕੱਟਦਾ ਨੀ। ਨਾ ਫੋਕੇ ਫੈਕਟਰ ਮਾਰ ਮੈਨੂੰ, ਕੋਈ ਮਤਲਬ ਮੈਥੋਂ ਲੱਗਦਾ ਨੀ। ਤੈਨੂੰ ਮਤਲਬ ਮੈਥੋਂ ਲੱਗਦਾ ਨੀ, ਹਾਏ ਮਤਲਬ ਮੈਥੋਂ ਲੱਗਦਾ ਨੀ।